ਬਦੁਰਬਾਦ ਬਦੁਰਬਾਦ ਦੇਵਸਮੀ ਦੇਵਸਮੀ ਨਸ਼ਿਆਂ ਵਿਰੋਧ ਨਸ਼ਿਆਂ ਵਿਰੋਧ ਇਕਜੁੱਟ ਹੋ ਕੇ ਇਕਜੁੱਟ ਹੋ ਕੇ ਜੇ ਸੋ ਚੁੱਕਦੇ ਹਾਂ ਜੇ ਸੋ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵੇਚਣਾਗੇ ਅੱਜ ਪਿੰਡ ਹਰਤੁਰਵਾਲ ਕਰਨ ਔਰਤਚੇ ਮੈਂ ਆਇਆ ਪੰਜਾਬ ਸਰਕਾਰ ਨੇ ਨਸ਼ਿਆਂ ਦਾ ਜਿਹੜਾ ਖੀਲਾ ਜਿਹੜਾ ਲੱਕ ਤੋੜਨ ਦਾ ਫੈਸਲਾ ਕਰ ਲਿਆ ਹੈ ਸ਼ੁਰੂਆਤ ਹਰ ਤਰ੍ਹਾਂ ਬੁਰੂ ਤੋਂ ਕੀਤੀ ਹੈ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਮੰਗਿਆ ਕਿ ਪਿੰਡ ਵਾਸੀ ਸਹਿਯੋਗ ਕਰਨਗੇ ਤੇ ਆਪਾਂ ਇਸ ਮਹਿੰਮ ਵਿੱਚ ਬਿਲਕੁਲ ਕਾਮਯਾਬ ਹੋ ਜਾਗੇ ਬਹੁਤ ਵੱਡੀ ਪਰਤੇ ਨਸ਼ਾ ਤਸਕਰ ਫੜ ਵੀ ਲਏ ਨੇ ਔਰ ਉਹਨਾਂ ਨੂੰ ਵਾਰਨਿੰਗ ਦੇਤੀ ਆ ਕਿ ਜਾਂ ਨਸ਼ਾ ਛੱਡ ਦੋ ਜਾਂ ਪੰਜਾਬ ਛੱਡ ਦੋ ਇਹ ਖੀਲ ਦਾ ਮੌਕਾ ਜਿਹੜਾ ਨਹੀਂ ਫਰ ਛੱਡੇਗਾ ਉਹਨੂੰ ਫਰਕੇ ਅੰਦਰ ਦਿਆਂਗੇ ਬਹੁਤ ਵਧੀਆ ਬੇਗੀ ਨਾ ਪਿੰਡਾਂ ਚ ਕਿਵੇਂ ਦੰਗਾਰਾ ਮਿਲਦਾ ਸਾਰੇ ਪਿੰਡਾਂ ਦੇ ਲੋਕਾਂ ਨੇ ਫੈਸਲਾ ਕਰ ਲਿਆ ਸੌ ਚੱਕਾਈ ਗਈ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਸਾਰੇ ਪਿੰਡ ਨੇ ਸੌ ਖਾ ਕੇ ਅੱਜ ਇਹ ਫੈਸਲਾ ਕੀਤਾ ਕਿ ਆਪਾਂ ਕਿਸੇ ਵੀ ਨਸ਼ਾ ਵੇਚਰ ਵਾਲੇ ਦਾ ਸਾਥ ਨਹੀਂ ਕਰਨਾ ਅਗਰ ਉਹ ਕਰਦਾ ਹੋਗਾ ਤਾਂ ਨਾਮ ਦੀ ਨਾਲ ਇਨਫੋਰਮੇਸ਼ਨ ਦੇ ਦੇਵੋ ਉਹ ਤਾਂ ਉਹ ਠੀਕ ਕਰਾਂਗੇ ਜੀ ਉਹਨਾਂ ਨੂੰ ਬੰਦਲੇ ਨੇ ਬੰਦੇ ਜਿਹੜੇ ਉਹ ਸ਼ਰਾਬ ਨਮਰੇ ਨੇ ਉਹ ਫੜ ਕੇ ਅੰਦਰ ਦੇਜੋ ਅੱਜਨਾ ਜੀ ਜਿਹੜੀ ਮੁੱਖ ਮੰਤਰੀ ਪੰਜਾਬ ਨਸ਼ਾਛਡਾਉ ਮੁਹਿੰਮ ਜੋਦ ਨਸ਼ਾ ਅਰਧ ਪਹਿਲੀ ਮੀਟਿੰਗ ਅੱਜ ਹਲਕਾ ਡੇਰਾ ਬਾਬਰਾ ਨਾਨਕ ਦੀ ਹਰ ਦਰਵਾਜ਼ ਖੁਰਦ ਸਾਡਾ ਹਰਮਨ ਪਿਆਰਾ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਉਹਨਾਂ ਦੀ ਰਹਿਨਮਾਈ ਇੱਥੇ ਹੋਈ ਸਾਰਿਆਂ ਭੈਣ ਭਰਾਵਾਂ ਨੇ ਅੱਜ ਇੱਥੇ ਸਹੂ ਖਾਧੀ ਆ ਕਿ ਨਸ਼ੇ ਦੇ ਖਿਲਾਫ ਨਾ ਕਿਸੇ ਦੀ ਜਮਾਨਤ ਦੇਵਾਂਗੇ ਤੇ ਨਾ ਕਿਸੇ ਨੂੰ ਦੇਣ ਦਵਾਂਗੇ ਤੇ ਨਾ ਨਸ਼ਾ ਪਿੰਡ ਵਿੱਚ ਵਗਣ ਦਵਾਂਗੇ ਜੋ ਵੀ ਰੰਧਾਵਾ ਸਾਹਿਬ ਨੇ ਜਿੰਨੀ ਤਗੜੀ ਸਖਤ ਸਪੀਚ ਕੀਤੀ ਹੈ ਨਾ ਉਹਦੇ ਵਿੱਚ ਸਾਨੂੰ ਸਾਰੇ ਪਿੰਡ ਨੂੰ ਸਹਿਯੋਗ ਦੇ ਕੇ ਨਸ਼ਾ ਜਿਹੜਾ ਪਿੰਡ ਚੋਂ ਕੱਢ ਦੇਣਾ ਚਾਹੀਦਾ ਜਦੋਂ ਲੀਡਰ ਇਸ ਤਰ੍ਹਾਂ ਖੁੱਲੇ ਦਰਬਾਰ ਦੇ ਵਿੱਚ ਆਣ ਕੇ ਇਸ ਤਰ੍ਹਾਂ ਕਹਿਣ ਦਾ ਭਾਣਾ ਤੇ ਜਿੰਨਾ ਚਿਰ ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ ਉਹਨਾਂ ਚਿਰ ਨਸ਼ਾ ਬੰਦ ਨਹੀਂ ਹੋਣਾ ਇਸ ਕਰਕੇ ਸਾਰੇ ਅਸੀਂ ਤਗੜੇ ਹੋ ਕੇ ਆਪਣੇ ਲੀਡਰ ਦਾ ਸਾਥ ਦਈਏ ਤੇ ਦੇਵਾਂਗੇ ਵੀ ਬੜਾ ਪਰਮਹੰਗਾਰਾ ਮਿਲਿਆ ਜਿਹੜੀ ਉਹਨਾਂ ਨੇ ਸੌਹ ਪਾਈ ਆ ਬੜੇ ਸਾਰੇ ਪਰਿਵਾਰਾਂ ਨੇ ਵੱਡੇ ਪਰਿਵਾਰੀ ਸਾਰੇ ਖੁੱਲ੍ਹ ਕੇ ਸੌਹ ਖਾਦੀਏ ਪਹਿਲੇ ਨਸ਼ਾ ਮੁਕਾਮਾ ਦੇ ਹਾਂਜੀ ਵੇਖੋ ਜੀ ਅੱਜ ਗੁਰਦੀਪ ਸਿੰਘ ਦਾਵਾ ਸਾਹਿਬ ਨੇ ਪਿੰਡ ਚ ਸੈਕੰਡ ਦੌੜਾ ਕਰਤਾ ਏ ਇਸ ਸਕੂਲ ਦੇ ਵਿੱਚੀ ਤੇ ਉਹਨਾਂ ਦਾ ਮੇਨ ਮੁੱਦਾ ਹੈ ਸਾਡਾ ਭਵੰਤਮਨ ਸਾਹਿਬ ਦਾ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਉਹਨਾਂ ਜਰ ਮੈਂ ਸਮਝਦਾ ਵੀ ਪੰਜਾਬ ਨਸ਼ਾ ਮੁਕਤ ਨਹੀਂ ਹੋ ਸਕਦਾ ਜਿੰਨਾ ਜਿੰਨਾ ਜਰ ਪਿੰਡਾਂ ਦੇ ਲੋਕ ਖੁਦ ਆਪਣਾ ਸੀ ਸਹਿਯੋਗ ਨਾਲ ਵਿੱਚ ਪਾਈਏ ਤੇ ਮੈਂ ਚਾਹੁੰਦਾ ਕਿ ਪਿੰਡ ਦਾ ਬੱਚਾ ਬੱਚਾ ਜਿਹੜਾ ਨੌਜਵਾਨ ਆ ਉਸ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਆ ਤੇ ਨਸ਼ਾ ਤੋਂ ਮੁਕਤ ਹੋ ਕੇ ਸਾਨੂੰ ਖੇਡਾਂ ਵੱਲ ਲੁਰਝਾਨ ਜਾਣਾ ਚਾਹੀਦਾ ਹੈ ਤੋਂ ਸਰਕਾਰ ਅੱਗੇ ਵੀ ਹੱਥ ਜੋੜ ਕੇ ਵੀ ਬੇਨਤੀ ਆ ਵੀ ਅਸੀਂ ਨਸ਼ਾ ਮੁਕਤ ਜਰੂਰ ਇਸ ਪੰਜਾਬ ਨੂੰ ਕਰਉਣਾ ਚਾਹੁੰਦੇ ਪਰ ਉਹਨਾਂ ਪੰਨਾਂ ਦੇ ਵਿੱਚ ਵੀ ਜਿਨ੍ਹਾਂ ਦੇ ਪੰਨਾਂ ਦੇ ਵਿੱਚ ਅਜੇ ਤੱਕ ਖੇਡਾਂ ਦਾ ਕੋਈ ਸਮਾਨ ਹੀ ਨਹੀਂ ਮਿਲਦਾ ਆਪਾਂ ਬੱਚਾ ਨੂੰ ਕਦਾਂ ਗੈਰ ਕਰਾ ਕੇ ਵੀ ਬੱਚੇ ਖੇਡਾਂ ਮਲਤਰੋ ਖੇਡਾਂ ਮਲਤ ਆਪਾਂ ਲੈ ਕੇ ਬੱਚਾ ਨੂੰ ਤਾਂ ਨੌਜਵਾਨ ਪੀੜੀ ਨੂੰ ਖੜ ਸਕਦਾ ਹੈ ਤੇ ਸਾਡੇ ਕੋਲ ਪਾਪਨ ਹੀ ਸਾਰਾ ਸਮਾਨ ਜਮ੍ਹਾਂ ਦਾ ਖੇਡਾਂ ਦਾ ਪ੍ਰੋਪਰਟੀ ਬੱਚਾ ਨੂੰ ਸਮਾਨ ਮਿਲੇ ਤੁਹਾਡੇ ਬੱਚੇ ਵੱਧ ਤੋਂ ਵੱਧ ਜਿਹੜੇ ਖੇਡਾਂ ਵੱਲ ਉਤਸ਼ਾਹਿਤ ਕਰੀਏ ਸੋ ਇੱਕ ਕਰੀ ਮਰੀ ਫਿਰ ਹੱਥ ਜੋੜ ਕੇ ਨਗਰ ਨਿਵਾਸੀਆਂ ਕੇ ਬੇਨਤੀ ਹੈ ਵੀ ਜਿਸ ਤਰ੍ਹਾਂ ਅਸੀਂ ਅੱਜ ਗੁਰਦੀਪ ਸਿੰਘ ਰਧਾਵਾ ਸਾਹਿਬ ਦੇ ਨਾਲ ਹੱਥ ਨਾਲ ਹੱਥ ਧਰ ਕੇ ਸਮਾਂ ਖਾਧੀਆਂ ਨੇ ਤੇ ਇਸੇ ਤਰ੍ਹਾਂ ਹੀ ਸੌਣ ਪੱਕੀ ਖਾ ਕੇ ਜਿਹੜਾ ਵੀ ਕੋਈ ਇਨਸਾਨ ਨਸ਼ਾ ਕਰਦਾ ਜਾਂ ਖਾਦਾ ਪੀਂਦਾ ਫੜਾ ਜਾਂਦਾ ਉਹਨੂੰ ਫੜ ਕੇ ਅੰਦਰ ਕੀਤਾ ਜਾਵੇ ਔਰ ਜਿਹੜਾ ਨਸ਼ਾ ਵੇਚਦਾ ਵਾ ਤਾਂ ਕੋਈ ਵੀ ਬੰਦਾ ਉਹਦੀ ਜਮਾਨਤ ਦੇਣ ਜਾਂਦਾ ਚਾਹੇ ਸਰਪੰਚਾ ਚਾਹੇ ਪੰਚਾਇਤਾ ਚਾਹੇ ਮੈਂਬਰ ਆ ਚਾਹੇ ਨੰਬਰਦਾਰ ਆ ਔਰ ਉਹਦੀ ਨੰਬਰਦਾਰੀ ਉਸੇ ਵਾਲੇ ਖਾੜ ਦਰਖਾਸਤ ਕੀਤੀ ਹੋਣੀ ਚਾਹੀਦੀ ਹੈ। ਹਾਂਜੀ ਸਾਹਿਬ ਅੱਜ ਸਾਡੇ ਪਿੰਡ ਜਿਹੜੀ ਪੈ ਯਾਤਰਾ ਚੱਲ ਰਹੀ ਸੀ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਸਾਡੇ ਪਿੰਡ ਰੰਦਾਵਾ ਸਾਹਿਬ ਡੀਡੀਪੀ ਸਾਹਿਬ ਐਸਪੀ ਸਾਹਿਬ ਸਾਰੇ ਐਸਐਚਓ ਸਾਹਿਬ ਉਹਨਾਂ ਨੇ ਵਿਜ਼ਿਟ ਕੀਤੀ ਆ ਤੇ ਸਾਡੇ ਪੂਰੇ ਨਗਰ ਨੂੰ ਸੌਂ ਚੁਕਾ ਕੇ ਗਏ ਨਸ਼ਾ ਵੇਚੇਗਾ ਤੇ ਨਾ ਹੀ ਵੇਚਣ ਵਾਲੇ ਦੀ ਕੋਈ ਸਪੋਰਟ ਕਰੇਗਾ ਤੇ ਜਿਹੜੇ ਨਸ਼ਾ ਕਰਦੇ ਨੇ ਜਿਹੜੇ ਮੇਰੇ ਨਾਲ ਦੇ ਨੌਜਵਾਨ ਪੀੜੀ ਦਲਦਲ ਵਿੱਚ ਫਸੀ ਆ ਉਹਨਾਂ ਨੂੰ ਵੀ ਉਹਨਾਂ ਨਸ਼ਾ ਸਿਡਾਓ ਕੇਂਦਰ ਵਿੱਚ ਵਧੀਆ ਤਰੀਕੇ ਨਾਲ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਦੀ ਇਹਨਾਂ ਨੇ ਬੇਨਤੀ ਕੀਤੀ ਆ ਤੇ ਉਹਨਾਂ ਨੇ ਸਾਨੂੰ ਬੜਾ ਮਾਣ ਹੈ ਉਹਨਾਂ ਦੇ ਕਿ ਜਿਹੜਾ ਇਹ ਸਾਡੇ ਚੱਲ ਰਿਹਾ ਵਾ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਨੇ ਜਿਹੜੀ ਸਾਡੇ ਤੇ ਚਲਾਈ ਹੋਈ ਹੈ ਮਹਿੰਮ ਇਸ ਵਿੱਚ ਸਾਡੇ ਪੂਰੇ ਨਗਰ ਨੇ ਸਹਿਯੋਗ ਦੇਣ ਦਾ ਸਾਥ ਪ੍ਰੋਮਿਸ ਕੀਤਾ ਹੈ ਜੀ ਤਨੋ ਫੋਲੋ ਤੁਸੀਂ ਦੇਖਿਆ ਇਹ ਸਾਬ ਸਾਡਾ ਪਿੰਡ ਸਾਰਾ ਪਿੰਡ ਸਪੋਰਟ ਕਰ ਰਿਹਾ ਕਿ ਨਾ ਅਸੀਂ ਨਸ਼ਾ ਵੇਚਣ ਦਵਾਂਗੇ ਤੇ ਨਾ ਹੀ ਵੇਚਣ ਵਾਲੇ ਦੀ ਸਪੋਰਟ ਕਰਾਂਗੇ ਪੂਰਾ ਨਗਰ ਮੇਰੇ ਨਾਲ